ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਬਵਾਲ ਮਚ ਗਿਆ ਹੈ Congress ਪਾਰਟੀ ਦੇ ਵਿੱਚ। Congress ਪਾਰਟੀ ਦੇ ਵੱਡੇ ਆਗੂ ਬਾਗੀ ਹੋ ਗਏ ਨੇ Congress ਪਾਰਟੀ ਤੋਂ। ਇੱਕ ਪਾਸੇ Congress ਪਾਰਟੀ ਰੋਡ ਮੈਪ ਤਿਆਰ ਕਰ ਰਹੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ, ਲੇਕਿਨ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਭਾਂਬੜ ਮਚਿਆ ਹੋਇਆ ਹੈ ਧੜੇਬੰਦੀ ਨੂੰ ਲੈ ਕੇ, ਉਸੇ ਤਰ੍ਹਾਂ ਹੁਣ ਧੜੇਬੰਦੀਆਂ ਬਣ ਗਈਆਂ ਨੇ Congress ਪਾਰਟੀ ਦੇ ਵਿੱਚ। ਭੂਪੇਸ਼ ਬਘੇਲ ਵੱਲੋਂ ਵੀ ਇਸ ਮਾਮਲੇ ਨੂੰ ਸੁਲਝਾਇਆ ਨਹੀਂ ਜਾ ਰਿਹਾ। ਭਾਰਤ ਭੂਸ਼ਣ ਆਸ਼ੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ। ਰਾਜਾ ਵੜਿੰਗ ਇਸ ਨੂੰ ਲੈ ਕੇ ਗੁੱਸੇ ਦੇ ਵਿੱਚ ਨੇ। ਇੱਕ ਵਾਰ ਵੀ ਟਵੀਟ ਜਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਕੇ ਨਹੀਂ ਕਿਹਾ ਕਿ ਜਿਹੜੇ ਭਾਰਤ ਭੂਸ਼ਣ ਆਸ਼ੂ ਨੇ, ਅਸੀਂ ਉਹਨਾਂ ਦੇ ਨਾਲ ਹਾਂ ਨਾ। ਹਾਲਾਂਕਿ ਉਹ ਹਲਕਾ, ਉਹ ਜ਼ਿਲ੍ਹਾ, ਉਸ ਜ਼ਿਲ੍ਹੇ ਦੇ ਮੈਂਬਰ ਆਫ ਪਾਰਲੀਮੈਂਟ ਨੇ, ਪਰ ਰਾਜਾ ਵੜਿੰਗ ਤਾਂ ਚਾਹੁੰਦੇ ਨੇ ਕਿ ਮੇਰੀ ਧਰਮ ਪਤਨੀ ਨੂੰ ਟਿਕਟ ਮਿਲਣੀ ਚਾਹੀਦੀ ਸੀ, ਲੇਕਿਨ ਪੱਤਾ ਸਾਫ਼ ਕਰ ਦਿੱਤਾ। ਲੇਕਿਨ ਹੁਣ ਅੱਜ ਰੈਲੀ ਕੀਤੀ ਗਈ ਰਾਜਾ ਵੜਿੰਗ ਵੱਲੋਂ। ਅੱਜ ਧੜੇਬੰਦੀ ਜਿਹੜੀ ਉਹ ਉੱਪਰ ਉੱਭਰ ਕੇ ਆਈ। ਕਿਸ ਤਰ੍ਹਾਂ ਆਈ? Rana Gurjit singh ਵੱਲੋਂ ਰਾਜਾ ਵੜਿੰਗ ਦੀ ਰੈਲੀ ਦਾ ਬਾਈਕਾਟ ਕੀਤਾ ਗਿਆ। ਰਾਜਾ ਵੜਿੰਗ ਦੀ ਰੈਲੀ ਦੇ ਵਿੱਚ Rana Gurjit singh ਕਿਉਂ ਨਹੀਂ ਗਏ? ਕੀ ਉਹ ਮੌਜੂਦਾ Congress ਪਾਰਟੀ ਦੇ ਵਿਧਾਇਕ ਨਹੀਂ? ਵੱਡੇ ਕਾਰੋਬਾਰੀ ਹੋਣ ਦੇ ਨਾਲ ਨਾਲ ਉਹ ਹਮੇਸ਼ਾ ਪਲਟਵਾਰ ਕਰਦੇ ਨੇ ਰਾਜਾ ਵੜਿੰਗ ਤੇ। ਦੂਸਰੇ ਪਾਸੇ ਹਲਕਾ ਕਪੂਰਥਲਾ ਤੋਂ ਜਿੱਥੋਂ ਰੈਲੀ ਦੀ ਸ਼ੁਰੂਆਤ ਕੀਤੀ ਗਈ, Rana Gurjit singh ਦੇ ਲੜਕੇ ਜੋ ਮੌਜੂਦਾ ਵਿਧਾਇਕ ਨੇ ਐਜ਼ ਏ ਆਜ਼ਾਦ, ਉਹਨਾਂ ਵੱਲੋਂ ਇੱਕ ਸਭਾ ਰੱਖ ਲਈ ਗਈ, ਯਾਨੀ ਕਿ ਉਹ ਸਭਾ ਵੀ ਰੈਲੀ ਦਾ ਰੂਪ ਧਾਰਨ ਕਰ ਲਈ। ਯਾਨੀ ਕਿ ਵੋਟਾਂ ਰੋਡ ਮੈਪ ਤਿਆਰ ਕਰ ਰਹੀ ਹੈ Congress ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। ਲੇਕਿਨ ਇੱਧਰ ਕੀ ਹੋ ਰਿਹਾ ਹੈ? ਇੱਧਰ ਸੂਬੇ ਦੇ ਵਿੱਚ Congress ਪਾਰਟੀ ਆਪਸੀ ਵਿਵਾਦਾਂ ਦੇ ਵਿੱਚ ਉਲਝ ਗਈ ਹੈ। Rana Gurjit singh ਨੇ ਉਦੋਂ ਵੀ ਬਾਈਕਾਟ ਕੀਤਾ ਸੀ ਜਦੋਂ ਆ ਬਜਟ ਸੈਸ਼ਨ ਦੇ ਵਿੱਚ Congress ਪਾਰਟੀ ਦੇ ਵਿਧਾਇਕਾਂ ਨੇ ਚਲਦੇ ਸੈਸ਼ਨ ਦੇ ਵਿੱਚੋਂ ਵਾਕਆਊਟ ਕੀਤਾ ਸੀ। Rana Gurjit singh ਅਤੇ Rana Gurjit singh ਦਾ ਲੜਕਾ ਉਹਨਾਂ ਦੇ ਨਾਲ ਨਹੀਂ ਆਇਆ। ਚਲੋ, Rana Gurjit singh ਦਾ ਲੜਕਾ ਐਜ਼ ਏ ਆਜ਼ਾਦ ਉਮੀਦਵਾਰ ਹੈ, ਲੇਕਿਨ Rana Gurjit singh ਤਾਂ ਮੌਜੂਦਾ ਵਿਧਾਇਕ ਹੈ Congress ਪਾਰਟੀ ਦਾ। ਅੱਜ ਫਿਰ ਬਾਈਕਾਟ ਕੀਤਾ ਗਿਆ। ਆਖਰਕਾਰ ਕੀ Rana Gurjit singh, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ ਵੱਲ ਜਾਣਗੇ, ਕੀ ਉਹ ਭਾਰਤੀ ਜਨਤਾ ਪਾਰਟੀ ਵੱਲ ਜਾਣਗੇ? ਹੁਣ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Rana Gurjit singh ਦਾ ਕਾਟੋ ਕਲੇਸ਼ ਖਤਮ ਨਹੀਂ ਹੋਵੇਗਾ। ਉਹ ਵਿਰੋਧ ਕਰੇਗਾ ਰਾਜਾ ਵੜਿੰਗ ਦਾ, ਸੁਖਪਾਲ ਸਿੰਘ ਖਹਿਰਾ ਦਾ, ਕਿਉਂਕਿ ਰਾਜਾ ਵੜਿੰਗ ਨੂੰ ਛੋਟੇ ਦਿਲ ਦਾ, ਮੈਦਾਨ ਛੱਡ ਕੇ ਭੱਜਣ ਵਾਲਾ ਕਿਹਾ ਗਿਆ ਰਾਣਾ ਗੁਰਜੀਤ ਦੇ ਰੌਲਾ। ਰਾਣਾ ਗੁਰਜੀਤ ਨੇ ਅੱਜ ਰੈਲੀ ਦੇ ਵਿੱਚ ਸ਼ਿਰਕਤ ਨਹੀਂ ਕੀਤੀ, ਜਿਹੜੀ ਰੈਲੀ ਅੱਜ ਰਾਜਾ ਵੜਿੰਗ ਵੱਲੋਂ ਕੱਢੀ ਗਈ। ਧੰਨਵਾਦ।